ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਸਵਰਾਂ ਬਾਰੇ ਪੂਰੀ ਜਾਣਕਾਰੀ ਹਾਸਲ ਕਰਾਂਗੇ। ਡਿਟੇਲ ਦੇ ਵਿੱਚ ਸਵਰਾਂ ਬਾਰੇ ਪੜਾਂਗੇ ਅਸੀਂ, ਤਾਂ ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹਿਣਾ ਤਾਂ ਕਿ ਸਵਰਾਂ ਬਾਰੇ ਕੋਈ ਵੀ ਡਾਊਟ ਤੁਹਾਡਾ ਮਨ ਦੇ ਵਿੱਚ ਨਾ ਰਹੇ। ਸਵਰ ਧੁਨੀਆਂ ਉਹ ਖੰਡੀ ਧੁਨੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਉਚਾਰਨ ਸਮੇਂ ਫੇਫੜਿਆਂ ਚੋਂ ਨਿਕਲਦੀ ਸਾਹ ਦੀ ਆਵਾਜ਼ ਬਿਨਾਂ ਰੁਕਾਵਟ ਮੂੰਹੋਂ ਬਾਹਰ ਨਿਕਲ ਜਾਂਦੀ ਹੈ, ਬੇਰੋਕ ਗਤੀ ਨਾਲ ਮੂੰਹੋਂ ਬਾਹਰ ਨਿਕਲ ਜਾਂਦੀ ਆ। ਪੰਜਾਬੀ ਦੀਆਂ ਸਵਰ ਧੁਨੀਆਂ ਦਾ ਵਰਗੀਕਰਨ ਹੇਠ ਲਿਖੇ ਆਧਾਰਾਂ 'ਤੇ ਕੀਤਾ ਜਾ ਸਕਦਾ ਹੈ: ਜੀਭ ਦੀ ਸਥਿਤੀ ਦੇ ਆਧਾਰ 'ਤੇ, ਜੀਭ ਦੀ ਉਚਾਈ ਦੇ ਆਧਾਰ 'ਤੇ, ਬੁੱਲ੍ਹਾਂ ਦੀ ਸਥਿਤੀ ਦੇ ਆਧਾਰ 'ਤੇ। ਪੰਜਾਬੀ ਦੇ ਊੜਾ, ਐੜਾ, ਈੜੀ, ਬਹੁਤ ਵਾਰੀ ਮੈਂ ਰਿਪੀਟ ਕੀਤੇ ਨੇ ਇਹ ਸ਼ਬਦ। ਤਿੰਨ ਅੱਖਰ ਨੇ ਜਿਹੜੇ ਉਹ ਸਵਰ ਅੱਖਰ ਨੇ, ਪਰ ਜਦੋਂ ਇਹਨਾਂ ਨਾਲ ਲਗਾ ਮਾਤਰਾਵਾਂ ਲੱਗ ਜਾਂਦੀਆਂ ਨੇ ਤਾਂ ਇਹਨਾਂ ਦੀ ਗਿਣਤੀ 10 ਹੋ ਜਾਂਦੀ ਹੈ। ਬੇਸਿਕ ਜਿਹੜੇ ਸਵਰ ਨੇ, ਤੁਹਾਡੇ ਮੁੱਢਲੇ ਸਵਰ ਨੇ, ਉਹ ਊੜਾ, ਐੜਾ, ਈੜੀ ਨੇ, ਪਰ ਜਦੋਂ ਲਗਾ ਮਾਤਰਾਵਾਂ ਲੱਗ ਜਾਂਦੀਆਂ ਤਾਂ ਇਹਨਾਂ ਦੀ ਗਿਣਤੀ ਸਵਰਾਂ ਦੀ ਕੀ ਹੁੰਦੀਆਂ ਨੇ? 10। ਤਾਂ ਇਸ ਲਈ ਪੰਜਾਬੀ ਭਾਸ਼ਾ 'ਚ 10 ਸਵਰ ਧੁਨੀਆਂ ਨੇ। ਇਹ ਤੁਹਾਨੂੰ ਦਿੱਤੀਆਂ ਹੋਈਆਂ ਨੇ, ਇਹਨਾਂ ਨੂੰ ਤੁਸੀਂ ਪੜ੍ਹਨਾ ਹੈ। ਇਹਨਾਂ ਵਿੱਚੋਂ ਦੋ ਸਵਰ ਵਿਰੋਧ ਵਿੱਚ ਆ ਕੇ ਵੱਖਰੇ ਅਰਥ ਪ੍ਰਗਟ ਕਰਦੇ ਹਨ, ਜਿਸ ਨਾਲ ਸ਼ਬਦਾਂ ਅਰਥਾਂ ਵਿੱਚ ਅੰਤਰ ਉਪਜਦਾ ਹੈ। ਜਿਵੇਂ ਈ ਚੀਰ ਤੇ ਏ ਚਿਰ, ਦੋਹਾਂ ਦੇ ਅਰਥ ਨੇ ਜਿਹੜੇ ਉਹ ਭਿੰਨ ਨੇ। ਮਾਤਰਾ ਦੇ ਆਧਾਰ ਤੇ ਪੰਜਾਬੀ ਸਵਰਾਂ ਨੂੰ ਲਘੂ ਤੇ ਦੀਰਘ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ। ਲਘੂ ਜਾਂ ਹਰਸਵ ਉਹ ਸਵਰ ਨੇ ਜਿਹੜੇ ਘੱਟ ਸਮੇਂ ਵਿੱਚ ਉਚਾਰੇ ਜਾਣ, ਜਿਵੇਂ ਐੜਾ, ਈੜੀ ਸਿਹਾਰੀ, ਊੜੇ ਨੂੰ ਔਂਕੜ, ਇਹ ਤਿੰਨ ਲਘੂ ਸਵਰ ਨੇ ਜਾਂ ਹਰਸਵ ਸਵਰ ਨੇ। ਦੀਰਘ ਸਵਰ ਉਹ ਸਵਰ ਜਿਨ੍ਹਾਂ ਦੇ ਉਚਾਰਨ ਵਿੱਚ ਜ਼ਿਆਦਾ ਸਮਾਂ ਲੱਗਦਾ ਏ। ਪੰਜਾਬੀ ਵਿੱਚ ਵੱਡੀ ਮਾਤਰਾ ਜਿਨ੍ਹਾਂ ਨਾਲ ਲੱਗਦੀ, ਉਹ ਸਾਰੇ ਕੀ ਨੇ? ਦੀਰਘ ਸਵਰ ਨੇ। ਜੀਭ ਦੀ ਸਥਿਤੀ ਜਾਂ ਉਚਾਰਨ ਸਥਾਨ ਅਨੁਸਾਰ ਸਵਰਾਂ ਦਾ ਵਰਗੀਕਰਨ। ਜਿਹੜੀ ਜੀਭ ਦੀ ਸਥਿਤੀ ਅਨੁਸਾਰ ਸਵਰਾਂ ਦਾ ਵਰਗੀਕਰਨ ਆ, ਉਹਦੇ ਵਿੱਚ ਅਸੀਂ ਕਹਾਂਗੇ ਕਿ ਉਚਾਰਨ ਸਥਾਨ ਪੱਖੋਂ ਪੰਜਾਬੀ ਦੇ ਵੱਡੀ ਈ ਜਾਂ ਈ ਨੂੰ ਬਿਹਾਰੀ, ਈ ਨੂੰ ਲਾਵਾਂ, ਐ ਨੂੰ ਦੁਲਾਵਾਂ, ਤਿੰਨ ਅਗਲੇਰੇ ਸਵਰ ਨੇ, ਕਿਉਂਕਿ ਇਹਨਾਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਜਾਂ ਮੂਹਰਲਾ ਹਿੱਸਾ ਉੱਪਰ ਉੱਠਦਾ ਹੈ। ਬੋਲ ਕੇ ਦੇਖਿਓ, ਪ੍ਰੋਨਾਂਸ ਕਰਕੇ ਦੇਖਿਓ। ਫਿਰ ਇਹ ਸਵਰ ਨੇ ਜਿਹੜੇ, ਇਹ ਪਿਛਲੇਰੇ ਸਵਰ ਨੇ, ਕਿਉਂਕਿ ਇਹਨਾਂ ਦੇ ਉਚਾਰਨ ਸਮੇਂ ਜੀਭ ਦਾ ਪਿਛਲਾ ਹਿੱਸਾ ਉੱਚਾ ਉੱਠਦਾ ਹੈ। ਫਿਰ ਅੱਗੇ ਹੈਗਾ, ਇਹ ਸਵਰ ਨੇ ਜਿਹੜੇ ਚਾਰ, ਇਹ ਵਿਚਕਾਰਲੇ ਸਵਰ ਨੇ, ਕਿਉਂਕਿ ਇਹਨਾਂ ਦੇ ਉਚਾਰਨ ਸਮੇਂ ਜੀਭ ਦਾ ਵਿਚਕਾਰਲਾ ਭਾਗ ਮੁੱਖ ਭੂਮਿਕਾ ਨਿਭਾਉਂਦਾ ਹੈ। ਤਾਂ ਸਥਾਨ ਤੇ ਆਧਾਰ ਤੇ ਵਰਗੀਕਰਨ ਹੋ ਗਿਆ। ਹੁਣ ਜੀਭ ਦੀ ਉਚਾਈ ਦੇ ਆਧਾਰ ਤੇ ਜਿਹੜਾ ਏ ਅਸੀਂ ਕਿਵੇਂ ਵਰਗੀਕਰਨ ਕਰਨਾ ਏ, ਇਹਦੇ ਵਿੱਚ ਚਾਰ ਤਰ੍ਹਾਂ ਨਾਲ ਵਰਗੀਕਰਨ ਕਰਨਾ ਹੈ: ਉੱਚੇ ਸਵਰ, ਅੱਧ ਉੱਚੇ ਸਵਰ, ਨੀਵੇਂ ਸਵਰ ਤੇ ਅੱਧ ਨੀਵੇਂ ਸਵਰ। ਉੱਚੇ ਸਵਰ ਜਿਨ੍ਹਾਂ ਦੇ ਉਚਾਰਨ ਸਮੇਂ ਜੀਭ ਵੱਧ ਤੋਂ ਵੱਧ ਉੱਚੀ ਉੱਠੇ।
ਕਿਹੜੇ ਕਿਹੜੇ ਨੇ? ਬੜੀ ਈ, ਈ ਨੂੰ ਬਿਹਾਰੀ ਤੇ ਊ ਨੂੰ ਦੁਲੈਂਕੜ, ਦੋ ਉੱਚੇ ਸਵਰ ਨੇ ਪੰਜਾਬੀ ਦੇ ਵਿੱਚ। ਅੱਧ ਉੱਚੇ ਸਵਰ ਕਿਹੜੇ ਨੇ? ਜਿਨ੍ਹਾਂ ਦੇ ਉਚਾਰਨ ਸਮੇਂ ਜੀਭ ਉੱਚੇ ਸਵਰਾਂ ਨਾਲੋਂ ਥੋੜ੍ਹੀ ਘੱਟ ਉੱਚੀ ਉੱਠੇ। ਦੋ ਅੱਧ ਉੱਚੇ ਸਵਰ ਨੇ, ਜਿਵੇਂ ਈੜੀ ਨੂੰ ਸਿਹਾਰੀ ਤੇ ਊੜੇ ਨੂੰ ਔਂਕੜ। ਨੀਵੇਂ ਸਵਰ ਕਿਹੜੇ ਨੇ? ਜਿਨ੍ਹਾਂ ਦੇ ਉਚਾਰਨ ਸਮੇਂ ਜੀਭ ਬਿਲਕੁਲ ਨੀਵੀਂ ਹੋਵੇ, ਜਿਵੇਂ ਐੜੇ ਨੂੰ ਦੁਲਾਵਾਂ, ਐੜੇ ਨੂੰ ਕੰਨਾ ਤੇ ਐੜੇ ਨੂੰ ਕਨੌੜਾ। ਤਿੰਨ ਪੰਜਾਬੀ ਦੇ ਨੀਵੇਂ ਸਵਰ ਨੇ। ਅੱਧ ਨੀਵੇਂ ਸਵਰ, ਜਿਨ੍ਹਾਂ ਦੇ ਉਚਾਰਨ ਸਮੇਂ ਜੀਭ ਨੀਵੇਂ ਸਵਰਾਂ ਨਾਲੋਂ ਥੋੜ੍ਹੀ ਜਿਹੀ ਘੱਟ ਨੀਵੀਂ ਹੋਵੇ, ਜਿਵੇਂ ਈੜੀ ਨੂੰ ਲਾਵਾਂ, ਐੜਾ ਤੇ ਊੜਾ ਮੂੰਹ ਖੁੱਲ੍ਹੇ ਵਾਲਾ। ਇਹਨਾਂ ਦੇ ਉਚਾਰਨ ਸਮੇਂ ਜਿਹੜੇ ਜੀਭ ਆ ਜਿਹੜੀ ਉਹ ਨੀਵੇਂ ਸਵਰਾਂ ਤੋਂ ਘੱਟ ਥੋੜ੍ਹੀ ਜਿਹੀ ਨੀਵੀਂ ਹੁੰਦੀ ਆ ਤੇ ਪੰਜਾਬੀ 'ਚ ਇਹ ਅੱਧ ਨੀਵੇਂ ਸਵਰ ਅਖਵਾਉਂਦੇ ਨੇ। ਹੁਣ ਅੱਗੇ ਜੇ ਗੱਲ ਕਰੀਏ ਅਸੀਂ, ਉੱਚੇ ਤੇ ਨੀਵੇਂ ਸਵਰਾਂ ਨੂੰ ਕਰਮਵਾਰ ਬੰਦ ਜਾਂ ਖੁੱਲ੍ਹੇ ਸਵਰ ਵੀ ਕਿਹਾ ਜਾਂਦਾ ਹੈ। ਅੱਧ ਉੱਚੇ ਤੇ ਅੱਧ ਨੀਵੇਂ ਸਵਰਾਂ ਨੂੰ ਕਰਮਵਾਰ ਅੱਧ ਬੰਦ ਤੇ ਅੱਧ ਖੁੱਲ੍ਹੇ ਸਵਰ ਕਹਿੰਦੇ ਨੇ। ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ ਸਵਰਾਂ ਨੂੰ ਦੋ ਵਰਗੀਕਰਨਾਂ 'ਚ ਵੰਡ ਸਕਦੇ ਹਾਂ ਅਸੀਂ, ਗੋਲਾਈਦਾਰ ਤੇ ਗੋਲਾਈ ਰਹਿਤ। ਗੋਲਾਈਦਾਰ ਕਿਹੜੇ ਨੇ? ਜਿਨ੍ਹਾਂ ਸਵਰਾਂ ਦੇ ਉਚਾਰਨ ਸਮੇਂ ਬੁੱਲ੍ਹ ਗੋਲ ਹੁੰਦੇ ਨੇ, ਜਿਵੇਂ ਊ, ਊ, ਓ, ਔ, ਚਾਰ ਗੋਲਾਈਦਾਰ ਸਵਰ ਨੇ, ਬੋਲ ਕੇ ਦੇਖ ਲਿਓ। ਗੋਲਾਈ ਰਹਿਤ, ਉਚਾਰਨ ਸਮੇਂ ਬੁੱਲ੍ਹਾਂ ਦਾ ਆਕਾਰ ਗੋਲ ਨਹੀਂ ਹੁੰਦਾ। ਆ, ਆ, ਐ, ਈ, ਈ, ਏ, ਇਹ 6 ਗੋਲਾਈ ਰਹਿਤ ਸਵਰ ਨੇ। ਪੰਜਾਬੀ ਦੇ ਸਵਰ ਨਾਦੀ ਹਨ ਅਤੇ ਹਰੇਕ ਸਵਰ ਦਾ ਨਾਸਕੀ ਉਚਾਰਨ ਵੀ ਮਿਲਦਾ ਹੈ। ਪੰਜਾਬੀ ਦੇ ਹਰ ਸਵਰ ਦੇ ਸਵਰ ਤੇ ਸੁਰ ਵੀ ਆ ਸਕਦੀ ਹੈ। ਪੰਜਾਬੀ ਦੇ 10 ਸਵਰਾਂ ਚੋਂ ਲਘੂ ਸਵਰ ਛੋਟ ਈੜੀ ਨੂੰ ਸਿਹਾਰੀ, ਐੜਾ ਤੇ ਊੜੇ ਨੂੰ ਔਂਕੜ ਸ਼ਬਦ ਦੀ ਅਖੀਰਲੀ ਸਥਿਤੀ ਵਿੱਚ ਨਹੀਂ ਉਚਾਰੇ ਜਾਂਦੇ। ਬਾਕੀ 7 ਸਵਰ ਇਹ ਨੇ ਜਿਹੜੇ ਇਹ ਸ਼ਬਦ ਦੀਆਂ ਤਿੰਨ ਹੀ ਸਥਿਤੀਆਂ ਮੁੱਢ, ਮੱਧ ਤੇ ਅੰਤ ਵਿੱਚ ਵਿਚਰ ਸਕਦੇ ਨੇ। ਫਿਰ ਦੋ ਸੰਧੀ ਸਵਰ, ਡਿਪਥੋਂਗਸ ਬੋਲਦੇ ਨੇ ਜਿਨ੍ਹਾਂ ਨੂੰ। ਜਦੋਂ ਦੋ ਸਵਰ ਉਚਾਰਨ ਪੱਖੋਂ ਆਪਸ ਵਿੱਚ ਇੱਦਾਂ ਖੁਬੇ ਹੋਣ ਕਿ ਉਹ ਇੱਕ ਹੀ ਜਾਪਣ, ਉਹਨਾਂ ਦਾ ਸੰਜੋਗ ਦੋ ਸੰਧੀ ਸਵਰ ਅਖਵਾਉਂਦਾ ਏ। ਜਿਵੇਂ ਪਿਓ, ਪਿਓ ਦੇ ਵਿੱਚ ਇਹ ਆ ਜਿਹੜਾ ਹੁਣ ਇਹਦੇ ਵਿੱਚ ਦੋ ਜਿਹੜੀਆਂ ਚੀਜ਼ਾਂ ਨੇ ਵੰਡੀਆਂ ਹੋਈਆਂ ਨੇ, ਪੱਪਾ ਦਾ ਅਲੱਗ ਆ ਸਵਰ ਵਿਅੰਜਨ, ਜਿਹੜੀ ਈੜੀ ਸਵਰ ਤੇ ਊੜਾ, ਊੜੇ ਨੂੰ ਔਂਕੜ, ਇਹਨਾਂ ਦੇ ਵਿੱਚ ਇੱਕਮਿਕਤਾ ਏ ਦੋਨਾਂ ਦੇ ਵਿੱਚ, ਤਾਂ ਇਹ ਬਣਿਆ ਪਿਓ, ਕਿਉਂਕਿ ਇਹ ਅੱਗੇ ਆ ਗਈ ਈੜੀ ਜਿਹੜੀ।
ਇਹ ਤਾਂ ਸੀ ਸਵਰਾਂ ਬਾਰੇ ਜਾਣਕਾਰੀ। ਅੱਜ ਦੀ ਵੀਡੀਓ ਦੇ ਵਿੱਚ ਸਵਰਾਂ ਦੀ ਜਾਣਕਾਰੀ ਹਾਸਲ ਕੀਤੀ ਆ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਵਿਅੰਜਨਾਂ ਬਾਰੇ ਡਿਟੇਲ ਨਾਲ ਪੜਾਂਗੇ ਤੇ ਬਾਕੀ ਜਿਹੜੀ ਇਨਫੋਰਮੇਸ਼ਨ ਆ ਉਹ ਲਵਾਂਗੇ। ਬਣੇ ਰਹੋ ਚੈਨਲ ਦੇ ਨਾਲ, ਫਿਰ ਮਿਲਦੇ ਆ ਨੈਕਸਟ ਟਾਈਮ। Okay, thanks.